ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਾਂ ਬਾਦਲ ਦਲ ਦੇ ਵੱਲੋਂ giani harpreet singh ਦੇ ਵਿਰੁੱਧ ਜੋ ਕੁਝ ਵੀ ਕੀਤਾ ਜਾ ਰਿਹਾ ਹੈ, ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਆ। ਇਹ ਜਥੇਦਾਰ ਸਾਹਿਬਾਨਾਂ ਨੂੰ ਇੱਕ ਤਨਖਾਹਦਾਰ ਮੁਲਾਜ਼ਮਾਂ ਦੇ ਵਾਂਗ, ਸੀਰੀਆਂ ਨੌਕਰਾਂ ਦੇ ਵਾਂਗ ਪਹਿਲਾਂ ਵੀ ਵਰਤਦੇ ਰਹੇ ਆ ਤੇ ਹੁਣ ਵੀ ਜਿਹੜਾ ਆ ਉਹ ਵਰਤਣਾ ਚਾਹੁੰਦੇ ਆ। ਕਿ ਗਿਆਨੀ ਰਘਬੀਰ ਸਿੰਘ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ giani harpreet singh ਦੀ ਜਿਹੜੀ ਬਲੀ ਆ ਉਹ ਲਈ ਜਾ ਸਕਦੀ ਆ। ਦੂਜੇ ਪਾਸੇ ਬਾਦਲ ਕਿਆਂ ਨੂੰ ਇੰਨੇ ਕੁ ਵੀ ਜਿਹੜੇ ਨਰਮਾਈ ਵਾਲੇ ਫੈਸਲੇ ਉਹ ਵੀ ਜਿਹੜੇ ਉਹ ਪ੍ਰਵਾਨ ਨਹੀਂ ਆ। ਤੇ ਵੀਡੀਓ ਵਿੱਚ ਇਹ ਵੀ ਸਾਫ਼ ਪਤਾ ਲੱਗ ਰਿਹਾ ਆ ਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਵੀ ਜਥੇਦਾਰਾਂ ਦੇ ਨਾਲ ਪੂਰੀ ਤਰ੍ਹਾਂ ਜਿਹੜੀ ਬਹਿਸਬਾਜ਼ੀ ਉਹ ਕਰ ਰਿਹਾ। ਹਾਲਾਂਕਿ ਜਿਹੜੀ ਪੇਸ਼ੀ ਆ ਉਹ ਤਾਂ ਵਿਰਸਾ ਸਿੰਘ ਵਲਟੋਹੇ ਦੀ ਹੋ ਰਹੀ ਆ, ਪਰ ਉਹ ਕੌਣ ਹੋ ਸਕਦਾ ਕਿ ਜਥੇਦਾਰਾਂ ਨੂੰ ਜਿਹੜਾ ਆ ਉਹ ਦਬਕੇ ਮਾਰੇ। ਬਾਦਲ ਦਲ ਨੇ ਵਿਰਸਾ ਸਿੰਘ ਵਲਟੋਹੇ ਵਰਗੇ ਇੱਕ ਬੁੱਚੜ ਨੂੰ ਜਿਹੜਾ ਆ ਅੱਗੇ ਲਾਇਆ ਹੋਇਆ ਆ, ਜਿਹੜਾ ਲਗਾਤਾਰ ਕਿਰਦਾਰਕੁਸ਼ੀ ਕਰ ਰਿਹਾ।
ਆਖਰ ਹੁਣ ਹੀ ਕਿਉਂ ਯਾਦ ਆਈ ਆ ਉਹਨਾਂ ਦੇ ਕਰੈਕਟਰ ਦੀ, ਹੁਣ ਇਹਨਾਂ ਨੂੰ ਕਿਉਂ ਯਾਦ ਆਈ ਆ, ਜਦ ਕਿ ਲੰਮੀਆਂ ਸੇਵਾਵਾਂ ਉਹ ਦੇ ਚੁੱਕੇ ਨੇ। ਹੁਣ ਜਦੋਂ ਬਾਦਲ ਦਲ ਨੂੰ ਤਲਬ ਕੀਤਾ ਗਿਆ, ਫਸੀਲ ਤੋਂ ਉਹਨਾਂ ਦੇ ਖਿਲਾਫ ਫੈਸਲੇ ਸੁਣਾਏ ਗਏ, ਅਸਤੀਫੇ ਮੰਗ ਲਏ ਗਏ, ਤਾਂ ਅੱਜ giani harpreet singh ਦੇ ਕਰੈਕਟਰ ਦੀ ਇਹਨਾਂ ਨੂੰ ਯਾਦ ਆ ਗਈ ਹੈ।
ਪਰ ਜਦੋਂ ਹੁਣ giani harpreet singh ਦੀ ਮੌਜੂਦਗੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹਿ ਦਿੱਤੀ ਕਿ 3 ਦਿਨਾਂ ਦੇ ਵਿੱਚ ਜਿਹੜੇ ਅਸਤੀਫੇ ਆ ਉਹ ਦਿੱਤੇ ਜਾਣ, 7 ਮੈਂਬਰੀ ਕਮੇਟੀ ਵੱਖਰੀ ਬਣਾ ਦਿੱਤੀ ਗਈ ਜਿਹਦੇ ਵਿੱਚ ਬੀਬਾ ਸਤਵੰਤ ਕੌਰ ਵੀ ਆ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ। ਤੁਸੀਂ ਦੇਖੋ ਕਿ ਬਾਦਲ ਦਲ ਇੰਨਾ ਗਰਕ ਚੁੱਕਾ ਆ ਕਿ ਉਹ ਸ਼ਹੀਦ ਸਿੰਘ ਦੀ ਸੁਪੁੱਤਰੀ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਨੂੰ ਵੀ ਨਹੀਂ ਬਖਸ਼ ਰਿਹਾ।
ਮੀਟਿੰਗ ਦੀ ਅਗਵਾਈ ਕਰ ਰਹੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਖੁਦ ਇਸ ਵਕਤ ਇਲਜ਼ਾਮਾਂ 'ਚ ਘਿਰੇ ਹੋਏ ਨੇ ਕਿ ਇੱਕ ਔਰਤ ਨੂੰ ਕਿਸ ਕਦਰ ਗਾਲੀ ਗਲੋਚ ਉਹਨਾਂ ਵੱਲੋਂ ਕੀਤਾ ਗਿਆ।
ਇਹ ਇੱਕ ਬਾਦਲ ਦਲ ਦੀ ਇਹੋ ਜਿਹੀ ਜੁੰਡਲੀ ਆ ਜਿਹੜੀ ਲਗਾਤਾਰ ਪੰਥ ਅਤੇ ਪੰਜਾਬ ਨੂੰ ਲੁੱਟ ਰਹੀ ਆ। ਤੇ ਅਸਤੀਫਾ ਤਾਂ ਧਾਮੀ ਨੂੰ ਦੇਣਾ ਚਾਹੀਦਾ ਸੀ, ਉਲਟਾ ਇਹਨਾਂ ਨੇ giani harpreet singh ਨੂੰ ਜਿਹੜਾ ਨਿਸ਼ਾਨਾ ਬਣਾਇਆ। ਜਿਹੜਾ ਧਾਮੀ ਆ ਉਹ ਕੌਣ ਹੁੰਦਾ ਹੈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਪ੍ਰਧਾਨਗੀ ਕਰਨ ਵਾਲਾ ਤੇ giani harpreet singh ਨੂੰ ਲਾਹੁਣ ਵਾਲਾ? ਜਿਹੜੀ ਇਹਨਾਂ ਨੇ 3 ਮੈਂਬਰੀ ਕਮੇਟੀ ਬਣਾਈ ਉਹਦੇ ਵਿੱਚ ਰਘੁਜੀਤ ਸਿੰਘ ਵਿਰਕ ਵੀ ਆ।
ਅਕਾਲ ਜੀ, Rozana Spokesman ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ giani harpreet singh ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਸ਼ਾਨੇ ਤੇ ਬਣੇ ਹੋਏ ਨੇ। ਪਹਿਲਾਂ ਲਗਾਤਾਰ ਵਿਰਸਾ ਸਿੰਘ ਵਲਟੋਹਾ ਵੱਲੋਂ ਉਹਨਾਂ ਦੇ ਖਿਲਾਫ ਅਪਸ਼ਬਦ ਵਰਤੇ ਗਏ, ਉਹਨਾਂ ਦੇ ਪਰਿਵਾਰ ਤੱਕ ਨੂੰ ਨਿਸ਼ਾਨਾ ਬਣਾਇਆ ਗਿਆ। ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਤਾਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਸ਼੍ਰੋਮਣੀ ਅਕਾਲੀ ਦਲ ਤੋਂ ਲਾਂਭੇ ਕਰ ਦਿੱਤਾ ਗਿਆ। ਪਰ ਵਿਰਸਾ ਸਿੰਘ ਵਲਟੋਹਾ ਫਿਰ ਵੀ ਬਾਜ ਨਹੀਂ, ਲਗਾਤਾਰ ਬਿਆਨਬਾਜ਼ੀ ਜਿਹੜੀ ਹੈ giani harpreet singh ਦੇ ਖਿਲਾਫ ਉਹਨਾਂ ਵੱਲੋਂ ਕੀਤੀ ਜਾਂਦੀ ਰਹੀ। ਬੀਤੇ ਦਿਨ ਇੱਕ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ giani harpreet singh ਨੂੰ ਵਿਰਸਾ ਸਿੰਘ ਵਲਟੋਹਾ ਜਦ ਪੇਸ਼ੀ ਲਈ ਗਏ ਸੀ ਤਾਂ ਸਿੱਧੇ ਤੌਰ ਤੇ ਸਵਾਲ ਕਰਦੇ ਨਜ਼ਰ ਆ ਰਹੇ ਨੇ ਕਿ ਤੁਹਾਡੇ ਬੀਜੇਪੀ ਦੇ ਨਾਲ ਸੰਬੰਧ ਨੇ। ਇਸ ਵੀਡੀਓ ਨੂੰ ਆਧਾਰ ਬਣਾ ਕੇ ਹੁਣ ਜਿਹੜਾ ਜਾਂ ਫਿਰ ਉਹਨਾਂ ਦੇ ਪਰਿਵਾਰਕ ਵਿਵਾਦ ਨੂੰ ਜਿਹੜਾ ਆਧਾਰ ਬਣਾ ਕੇ ਉਹਨਾਂ ਨੂੰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਸੀ, ਉਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਤੋਂ 15 ਦਿਨ ਲਈ ਜਿਹੜੀ ਆ ਲਾਂਭੇ ਕਰ ਦਿੱਤਾ ਗਿਆ। ਇੱਕ ਕਮੇਟੀ ਬਣਾਈ ਗਈ ਹੈ ਜਿਸ ਨੇ 15 ਦਿਨ ਦੇ ਅੰਦਰ ਅੰਦਰ ਜਿਹੜੀ ਆ ਰਿਪੋਰਟ ਸੌਂਪਣੀ, ਉਦੋਂ ਤੱਕ ਜਿਹੜੀਆਂ ਉੱਥੋਂ ਦੀਆਂ ਸੇਵਾਵਾਂ ਜਿਹੜੀਆਂ ਨੇ ਤਖਤ ਸਾਹਿਬ ਦੀਆਂ, ਉਹ ਜਿਹੜੀਆਂ ਹੈੱਡ ਗ੍ਰੰਥੀ ਨੂੰ ਸੌਂਪ ਦਿੱਤੀਆਂ ਗਈਆਂ ਨੇ। ਇਸ ਵਿਸ਼ੇ ਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਜੱਥਾ ਭਿੰਡਰਾਂਵਾਲਾ ਦੇ ਦਮਦਮੀ ਟਕਸਾਲ ਦੇ ਭਾਈ ਰਣਜੀਤ ਸਿੰਘ ਜੀ। ਭਾਈ ਰਣਜੀਤ ਸਿੰਘ ਜੀ, ਜੇ ਵੇਖਿਆ ਜਾਵੇ ਤਾਂ ਲੰਮਾ ਵਿਵਾਦ ਹੈ। ਵਿਰਸਾ ਸਿੰਘ ਵਲਟੋਹਾ ਨੇ ਜਿਸ ਕਦਰ ਪਹਿਲਾਂ giani harpreet singh ਜੀ ਨੂੰ ਨਿਸ਼ਾਨਾ ਬਣਾਇਆ, ਸਭ ਤੋਂ ਪਹਿਲਾਂ ਉਹਦੇ ਬਾਰੇ ਗੱਲਬਾਤ ਕਰਨੀ ਚਾਹਾਂਗੇ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਇਹ ਕੋਝੀਆਂ ਚਾਲਾਂ, ਜਿਹੜੀ ਸ਼ਬਦਾਵਲੀ ਜਿਹੜੀ ਵਰਤੀ ਗਈ, ਕਿਵੇਂ ਦੇਖਦੇ ਹੋ ਇਹਨੂੰ?
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਾਂ ਬਾਦਲ ਦਲ ਦੇ ਵੱਲੋਂ giani harpreet singh ਦੇ ਵਿਰੁੱਧ ਜੋ ਕੁਝ ਵੀ ਕੀਤਾ ਜਾ ਰਿਹਾ ਹੈ, ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਆ। ਬਾਦਲ ਕੇ ਇੰਨੇ ਗਰਕ ਚੁੱਕੇ ਹੋਏ ਆ ਕਿ ਇਹਨਾਂ ਨੂੰ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕੋਈ ਪਰਵਾਹ ਰਹੀ ਆ ਅਤੇ ਨਾ ਹੀ ਜਥੇਦਾਰ ਸਾਹਿਬਾਨਾਂ ਦੀ। ਇਹ ਜਥੇਦਾਰ ਸਾਹਿਬਾਨਾਂ ਨੂੰ ਇੱਕ ਤਨਖਾਹਦਾਰ ਮੁਲਾਜ਼ਮਾਂ ਦੇ ਵਾਂਗ, ਸੀਰੀਆਂ ਨੌਕਰਾਂ ਦੇ ਵਾਂਗ ਪਹਿਲਾਂ ਵੀ ਵਰਤਦੇ ਰਹੇ ਆ ਤੇ ਹੁਣ ਵੀ ਜਿਹੜਾ ਆ ਉਹ ਵਰਤਣਾ ਚਾਹੁੰਦੇ ਆ। ਲੇਕਿਨ ਜਦੋਂ giani harpreet singh ਇਹਨਾਂ ਦੇ ਰਾਹ ਦੇ ਵਿੱਚ ਰੋੜਾ ਬਣ ਚੁੱਕੇ ਹੋਏ ਆ, ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰ ਦਿੱਤੀ ਆ ਤੇ ਉਹ ਬਾਦਲ ਦਲ ਨੂੰ ਜਿਹੜੀ ਬਰਦਾਸ਼ਤ ਆ ਉਹ ਨਹੀਂ ਹੋ ਰਹੀ। ਸਿੱਖ ਸੰਗਤਾਂ ਨੂੰ ਪਹਿਲਾਂ ਹੀ ਖਦਸ਼ੇ ਹੋ ਚੁੱਕੇ ਸਨ ਕਿ ਗਿਆਨੀ ਰਘਬੀਰ ਸਿੰਘ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ giani harpreet singh ਦੀ ਜਿਹੜੀ ਬਲੀ ਆ ਉਹ ਲਈ ਜਾ ਸਕਦੀ ਆ, ਕਿਉਂਕਿ ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿ ਜੋ 2 ਦਸੰਬਰ ਨੂੰ ਫੈਸਲੇ ਲਏ ਗਏ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਦੇ ਤੋਂ ਇੱਕ ਪਾਸੇ ਸੰਗਤਾਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਆ, ਦੂਜੇ ਪਾਸੇ ਬਾਦਲ ਕਿਆਂ ਨੂੰ ਇੰਨੇ ਕੁ ਵੀ ਜਿਹੜੇ ਨਰਮਾਈ ਵਾਲੇ ਫੈਸਲੇ ਉਹ ਵੀ ਜਿਹੜੇ ਆ ਪ੍ਰਵਾਨ ਨਹੀਂ ਆ। ਇਸੇ ਕਰਕੇ giani harpreet singh ਦੇ ਵਿਰੁੱਧ ਕਦੀ ਉਹਦੇ ਕਿਸੇ ਪਰਿਵਾਰ ਦੇ ਸਾਬਕਾ ਮੈਂਬਰ ਨੂੰ ਜਿਹੜਾ ਆ ਉਹ ਵਰਤਿਆ ਜਾ ਰਿਹਾ ਆ, ਕਦੀ ਉਹਨਾਂ ਦੀ ਲਗਾਤਾਰ ਕਿਰਦਾਰਕੁਸ਼ੀ ਕੀਤੀ ਜਾ ਰਹੀ ਆ ਤੇ ਹੁਣ ਜਿਹੜਾ ਜਥੇਦਾਰੀ ਤੋਂ ਹਟਾਇਆ ਗਿਆ ਆ ਉਹ ਕੇਵਲ ਤੇ ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਵਾਸਤੇ। giani harpreet singh ਦੇ ਰਾਹੀਂ ਗਿਆਨੀ ਰਘਬੀਰ ਸਿੰਘ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਜੇਕਰ ਤੂੰ ਸੁਖਬੀਰ ਬਾਦਲ ਦੇ ਵਿਰੁੱਧ ਕੋਈ ਸਖਤ ਫੈਸਲਾ ਲਿਆ ਤੇ ਤੇਰਾ ਹਾਲ ਵੀ giani harpreet singh ਵਾਲਾ ਹੋਏਗਾ। ਇਹਨਾਂ ਨੇ ਅਜੇ ਤੱਕ ਨਾ ਤਾਂ ਜਿਹੜੇ ਅਸਤੀਫੇ ਆ ਉਹ ਦਿੱਤੇ, ਨਾ ਹੀ ਇਹਨਾਂ ਨੇ 7 ਮੈਂਬਰੀ ਕਮੇਟੀ ਨੂੰ ਜਿਹੜਾ ਆ ਉਹ ਮੰਨਿਆ ਤੇ ਨਾ ਹੀ ਜਿਹੜੀ ਅਕਾਲੀ ਦਲ ਦੀ ਨਵੀਂ ਭਰਤੀ ਵਾਲੀ ਸ਼ੁਰੂ। ਇਹ ਬਾਦਲ ਕੇ ਉਹਨਾਂ ਗੱਲਾਂ ਨੂੰ ਵੀ ਜਿਹੜਾ ਆ ਉਹ ਮਨਜ਼ੂਰ ਨਹੀਂ ਕਰ ਰਹੇ। ਸੋ ਇਸ ਕਰਕੇ ਇਹਨਾਂ ਨੇ ਜਥੇਦਾਰਾਂ ਦੀ ਜਿਹੜੀ ਬਲੀ ਆ ਉਹ ਲੈ ਲਈ। ਲੇਕਿਨ ਸਮੁੱਚਾ ਸਿੱਖ ਜਗਤ ਇਸ ਸਮੇਂ giani harpreet singh ਦੇ ਨਾਲ ਖੜਾ ਆ। ਉਹਨਾਂ ਨੇ ਬਹੁਤ ਵਧੀਆ ਸਟੈਂਡ ਲਿਆ ਆ। ਉਹਨਾਂ ਨੇ ਅਕਾਲੀ ਫੂਲਾ ਸਿੰਘ ਦੇ ਜਥੇਦਾਰਾਂ ਦੇ ਵਾਂਗ ਹੀ ਆਪਣੀ ਜਿਹੜੀ ਗਿਣਤੀ ਆ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਆ ਲਿਖਾ ਜਾਣੀ ਆ। ਲੇਕਿਨ giani harpreet singh ਦੇ ਖਿਲਾਫ ਜਿਹੜਾ ਫੈਸਲਾ ਹੋਇਆ ਆ, ਜੇਕਰ ਉਹਦੇ ਕਰਕੇ ਗਿਆਨੀ ਰਘਬੀਰ ਸਿੰਘ ਕਿਸੇ ਦਬਾਅ ਦੇ ਵਿੱਚ ਆ ਜਾਂਦੇ ਆ ਤੇ ਉਹਨਾਂ ਦਾ ਜਿਹੜਾ ਨਾਂ ਆ ਜਥੇਦਾਰ ਅਰੂੜ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਵਾਲੀ ਲਿਸਟ ਦੇ ਵਿੱਚ ਜਿਹੜਾ ਜ਼ਰੂਰ ਆ ਉਹ ਆ ਸਕਦਾ। ਜਿਸ ਤਰੀਕੇ ਦੇ ਨਾਲ giani harpreet singh ਰੜਕ ਬੜਕ ਦੇ ਨਾਲ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ, ਗਿਆਨੀ ਰਘਬੀਰ ਸਿੰਘ ਨੂੰ ਵੀ ਹੁਣ ਡਟ ਜਾਣਾ ਚਾਹੀਦਾ ਆ।
ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ, ਇੱਥੋਂ ਤੱਕ ਕਿ ਧੀਆਂ ਤੱਕ ਨੂੰ ਨਿਸ਼ਾਨਾ ਜਿਹੜਾ ਬਣਾਇਆ ਗਿਆ। ਫਿਰ ਸੋਸ਼ਲ ਮੀਡੀਆ ਤੇ ਇੱਕ ਜਾਲੀ ਪੇਜ ਬਣਾ ਕੇ ਉਹਨਾਂ ਨੂੰ ਟਰੋਲ ਕੀਤਾ ਗਿਆ।
ਤੇ ਹੁਣ ਜਿਹੜੀ ਹੈ ਇੱਕ ਵੀਡੀਓ ਲੀਕ ਕਰ ਦਿੱਤੀ ਗਈ, ਜਦ ਕਿ ਉਹ ਵੀਡੀਓ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਕੋਲੇ ਸੀ। ਫਿਰ ਉਹਨਾਂ ਹਿੱਸਾ ਜਿਹੜਾ ਲੀਕ ਹੋਇਆ, ਕੀ ਮੰਨਦੇ ਹੋ ਕਿ ਕਿਸ ਕਿਸ ਦੀ ਸ਼ਰਾਰਤ ਹੈ, ਕਿਉਂ ਲੀਕ ਕੀਤਾ ਗਿਆ, ਜਦ ਕਿ ਹੁਣ ਕੱਲ ਨੂੰ ਜਾਂ ਇੱਕ ਦੋ ਦਿਨ ਤੱਕ ਜਿਹੜੇ ਅਸਤੀਫੇ ਦਿੱਤੇ ਦੇਣੇ ਆ ਸ਼੍ਰੋਮਣੀ ਅਕਾਲੀ ਦਲ ਨੇ, ਕਿਵੇਂ ਜੋੜ ਕੇ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਦੇ ਉੱਤੇ ਵੀ ਦਬਾਅ ਬਣਾਇਆ ਜਾ ਰਿਹਾ ਆ। ਜੇਕਰ ਉਹਨਾਂ ਦੇ ਕੋਲ ਹੀ ਇਹ ਜਿਹੜੀ ਹੁਣ ਵੀਡੀਓ ਹੈਗੀ ਸੀ, ਉਹਨਾਂ ਨੂੰ ਵੀ ਸਿੱਖ ਸੰਗਤਾਂ ਦੇ ਵਿੱਚ ਸਪਸ਼ਟ ਕਰਨਾ ਚਾਹੀਦਾ ਹੈ ਗਿਆਨੀ ਰਘਬੀਰ ਸਿੰਘ ਨੂੰ ਵੀ ਕਿ ਇਹ ਜਿਹੜੀ ਵੀਡੀਓ ਆ ਉਹ ਕਿਵੇਂ ਜਿਹੜੀ ਨਸ਼ਰ ਆ ਉਹ ਹੋਈ, ਤੇ ਵੀਡੀਓ ਫਿਰ ਜਿਹੜੀ ਆ ਉਹ ਪੂਰੀ ਜਿਹੜੀ ਆ ਉਹ ਚਲਾਉਣੀ ਚਾਹੀਦੀ ਆ। ਤੇ ਵੀਡੀਓ ਵਿੱਚ ਇਹ ਵੀ ਸਾਫ਼ ਪਤਾ ਲੱਗ ਰਿਹਾ ਆ ਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਵੀ ਜਥੇਦਾਰਾਂ ਦੇ ਨਾਲ ਪੂਰੀ ਤਰ੍ਹਾਂ ਜਿਹੜੀ ਬਹਿਸਬਾਜ਼ੀ ਉਹ ਕਰ ਰਿਹਾ। ਹਾਲਾਂਕਿ ਜਿਹੜੀ ਪੇਸ਼ੀ ਆ ਉਹ ਤਾਂ ਵਿਰਸਾ ਸਿੰਘ ਵਲਟੋਹੇ ਦੀ ਹੋ ਰਹੀ ਆ, ਪਰ ਉਹ ਕੌਣ ਹੋ ਸਕਦਾ ਕਿ ਜਥੇਦਾਰਾਂ ਨੂੰ ਜਿਹੜਾ ਆ ਉਹ ਦਬਕੇ ਮਾਰੇ ਤੇ ਜਾਂ ਜਥੇਦਾਰਾਂ ਨੂੰ ਇਹ ਗੱਲ ਕਰੇ ਕਿ ਤੁਸੀਂ ਉਹਨੂੰ ਨਹੀਂ ਮਿਲੇ। ਜਥੇਦਾਰ ਜਿਹੜਾ ਆ ਉਹ ਜਿਹਨੂੰ ਮਰਜ਼ੀ ਮਿਲ ਸਕਦਾ ਆ, ਪਰ ਜਦੋਂ ਕੋਈ ਜਥੇਦਾਰ ਪੰਥਕ ਹਿੱਤਾਂ ਨੂੰ ਪਿੱਠ ਦਿਖਾਵੇਗਾ ਉਦੋਂ ਜਥੇਦਾਰ ਦਾ ਵੀ ਜਿਹੜਾ ਵਿਰੋਧ ਆ ਹੋਵੇਗਾ। ਬਾਦਲ ਦਲ ਨੇ ਵਿਰਸਾ ਸਿੰਘ ਵਲਟੋਹੇ ਵਰਗੇ ਇੱਕ ਬੁੱਚੜ ਨੂੰ ਜਿਹੜਾ ਅੱਗੇ ਲਾਇਆ ਹੋਇਆ ਆ, ਜਿਹੜਾ ਲਗਾਤਾਰ ਕਿਰਦਾਰਕੁਸ਼ੀ ਕਰ ਰਿਹਾ। ਤੁਸੀਂ ਦੇਖੋ ਕਿ ਜਿਹੜੇ ਜਿਹੜੇ ਲੋਕ ਜਾਂ ਜਿਹੜੀਆਂ ਸਿੱਖ ਸੰਗਤਾਂ ਇਹਨਾਂ ਜਥੇਦਾਰਾਂ ਦੇ, ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਦੇ ਨਾਲ ਨਹੀਂ ਵੀ ਸਹਿਮਤ, ਉਹਨਾਂ ਨੇ ਵੀ ਕਦੀ ਇਸ ਘਟੀਆ ਪੱਧਰ ਦੀ ਸਿਆਸਤ ਜਾਂ ਘਟੀਆ ਪੱਧਰ ਦੀ ਬਿਆਨਬਾਜ਼ੀ ਨਹੀਂ ਕੀਤੀ ਇਹਨਾਂ ਜਥੇਦਾਰਾਂ ਦੇ ਖਿਲਾਫ। ਅਸੀਂ ਖੁਦ ਸਰਬੱਤ ਖਾਲਸਾ ਦੇ ਜਥੇਦਾਰਾਂ ਦੇ ਨਾਲ ਸੰਬੰਧਿਤ ਹਾਂ, ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਦੇ ਹਾਂ, ਬਾਕੀ ਜਥੇਦਾਰਾਂ ਦਾ ਵੀ ਅਸੀਂ ਮਾਣ ਸਤਿਕਾਰ ਕਰਦੇ ਰਹੇ ਹਾਂ, ਪਰ ਅਸੀਂ giani harpreet singh, ਗਿਆਨੀ ਰਘਬੀਰ ਸਿੰਘ ਹੋਣ ਚਾਹੇ ਕੋਈ ਹੋਰ ਹੋਣ, ਇਸ ਤਰੀਕੇ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਕਦੇ ਵੀ ਨਹੀਂ ਬੋਲੇ। ਪਰ ਬਾਦਲ ਦਲ ਤਾਂ ਉਹ ਤਾਂ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਵੰਗਾਰ ਰਿਹਾ ਆ, ਜਥੇਦਾਰਾਂ ਦੀ ਜਿਹੜੀ ਕਿਰਦਾਰਕੁਸ਼ੀ ਆ ਉਹ ਕਰਦਾ ਪਿਆ ਆ। ਇਸ ਤੋਂ ਪਤਾ ਲੱਗ ਚੁੱਕਾ ਆ ਕਿ ਬਾਦਲ ਦਲ ਕਿੰਨੇ ਹੇਠਲੇ ਪੱਧਰ ਦਾ, ਕਿੰਨੇ ਨੀਵੇਂ ਪੱਧਰ ਦਾ ਆ। ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਪਰਵਾਹ ਨਹੀਂ ਤੇ ਜਥੇਦਾਰਾਂ ਨੂੰ ਇਹ ਪਹਿਲਾਂ ਵੀ ਮੁਲਾਜ਼ਮਾਂ ਵਾਂਗ ਵਰਤਦੇ ਪਏ ਸੀ ਤੇ ਹੁਣ ਵੀ ਇਹਨਾਂ ਨੂੰ ਲੱਗਦਾ ਆ ਕਿ ਜਦੋਂ ਮਰਜ਼ੀ ਲਾਹ ਦਈਏ, ਜਦੋਂ ਮਰਜ਼ੀ ਹਟਾ ਦਈਏ, ਜਿੱਦਾਂ ਦੇ ਮਰਜ਼ੀ ਫੈਸਲੇ ਕਰਵਾ ਦਈਏ। ਇਹਨਾਂ ਨੂੰ ਲੱਗਦਾ ਸੀ ਕਿ ਭਾਂਡੇ ਭੁੰਡੇ ਮਾਂਜ ਕੇ ਸਾਡੀ ਗੱਲ ਖਤਮ ਹੋ ਜਾਏਗੀ, ਪਰ ਜਦੋਂ ਜਥੇਦਾਰਾਂ ਨੇ ਇਹ ਕਹਿ ਦਿੱਤਾ ਕਿ ਸੁਖਬੀਰ ਬਾਦਲ ਦਾ 3 ਦਿਨਾਂ ਦੇ ਵਿੱਚ ਅਸਤੀਫਾ ਲਿਆ ਜਾਵੇ, ਨਵਾਂ ਜਿਹੜਾ ਅਕਾਲੀ ਦਲ ਆ ਉਹਨੂੰ ਸੁਰਜੀਤ ਕੀਤਾ ਜਾਵੇਗਾ, 7 ਮੈਂਬਰੀ ਕਮੇਟੀ ਬਣਾਈ ਗਈ, ਉਹ ਗੱਲਾਂ ਹੁਣ ਸੁਖਬੀਰ ਬਾਦਲ ਨੂੰ ਤਾਂ ਉਹਦੇ ਲਾਣੇ ਨੂੰ ਪ੍ਰਵਾਨ ਨਹੀਂ ਆ।
ਭਾਈ ਜੀ, ਇਹ ਗੱਲ ਕਰੀਏ ਤਾਂ ਲੰਮਾ ਸਮਾਂ ਹੋ ਗਿਆ giani harpreet singh ਨੂੰ ਆਪਣੀਆਂ ਸੇਵਾਵਾਂ ਅਕਾਲ ਤਖਤ ਸਾਹਿਬ ਨੂੰ ਦਿੱਤੀਆਂ, ਮੁਕਤਸਰ ਸਾਹਿਬ ਵੀ ਰਹੇ, ਹੁਣ ਦਮਦਮਾ ਸਾਹਿਬ ਜਥੇਦਾਰ ਨੇ। ਆਖਰ ਹੁਣ ਹੀ ਕਿਉਂ ਯਾਦ ਆਈ ਆ ਉਹਨਾਂ ਦੇ ਕਰੈਕਟਰ ਦੀ, ਹੁਣ ਇਹਨਾਂ ਨੂੰ ਕਿਉਂ ਯਾਦ ਆਈ ਆ, ਜਦ ਕਿ ਲੰਮੀਆਂ ਸੇਵਾਵਾਂ ਉਹ ਦੇ ਚੁੱਕੇ ਨੇ? ਹੁਣ ਜਦੋਂ ਬਾਦਲ ਦਲ ਨੂੰ ਤਲਬ ਕੀਤਾ ਗਿਆ, ਫਸੀਲ ਤੋਂ ਉਹਨਾਂ ਦੇ ਖਿਲਾਫ ਫੈਸਲੇ ਸੁਣਾਏ ਗਏ, ਅਸਤੀਫੇ ਮੰਗ ਲਏ ਗਏ, ਤੇ ਅੱਜ giani harpreet singh ਦੇ ਕਰੈਕਟਰ ਦੀ ਇਹਨਾਂ ਨੂੰ ਯਾਦ ਆ ਗਈ ਹੈ।
ਗਿਆਨੀ ਰਘਬੀਰ ਸਿੰਘ ਇੰਨੇ ਵੱਡੇ ਫੈਸਲੇ ਕਦੇ ਵੀ ਨਹੀਂ ਲੈ ਸਕਦੇ ਸੀ ਜਿਹੜਾ ਉਹਨਾਂ ਨੇ giani harpreet singh ਦੀ ਮੌਜੂਦਗੀ ਦੇ ਵਿੱਚ ਲੈ ਲਏ। ਤੇ ਬਾਦਲ ਦਲ ਨੂੰ ਵੀ ਪਤਾ ਆ ਕਿ giani harpreet singh ਜਿਹੜਾ ਸਾਡੇ ਲਈ ਸੰਕਟ ਜਿਹੜਾ ਬਣ ਰਿਹਾ, ਰਾਹ ਦਾ ਰੋੜਾ ਬਣ ਰਿਹਾ। ਉਹਨਾਂ ਨੂੰ ਤਾਂ ਲੱਗਦਾ ਸੀ ਕਿ ਅਸੀਂ ਜਥੇਦਾਰਾਂ ਤੋਂ ਜਾਵਾਂਗੇ 2-3 ਦਿਨ ਦੀ ਸਾਨੂੰ ਤਨਖਾਹ ਲੱਗੇਗੀ, ਅਸੀਂ ਭਾਂਡੇ ਮਾਂਜ ਕੇ ਜਿਹੜਾ ਆ ਉਹ ਫਿਰ ਸੁਰਖਰੂ ਹੋ ਜਾਵਾਂਗੇ। ਪਰ ਜਦੋਂ ਹੁਣ giani harpreet singh ਦੀ ਮੌਜੂਦਗੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹਿ ਦਿੱਤੀ ਕਿ 3 ਦਿਨਾਂ ਦੇ ਵਿੱਚ ਜਿਹੜੇ ਅਸਤੀਫੇ ਆ ਉਹ ਦਿੱਤੇ ਜਾਣ, 7 ਮੈਂਬਰੀ ਕਮੇਟੀ ਵੱਖਰੀ ਬਣਾ ਦਿੱਤੀ ਗਈ, ਜਿਹਦੇ ਵਿੱਚ ਬੀਬਾ ਸਤਵੰਤ ਕੌਰ ਵੀ ਆ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ। ਤੁਸੀਂ ਦੇਖੋ ਕਿ ਬਾਦਲ ਦਲ ਇੰਨਾ ਗਰਕ ਚੁੱਕਾ ਆ ਕਿ ਉਹ ਸ਼ਹੀਦ ਸਿੰਘ ਦੀ ਸੁਪੁੱਤਰੀ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਨੂੰ ਵੀ ਨਹੀਂ ਬਖਸ਼ ਰਿਹਾ। ਭਾਈ ਨਰਾਇਣ ਸਿੰਘ ਚੌੜਾ ਮਾਮਲੇ ਦੇ ਵਿੱਚ ਇਹ ਵੀ ਕਹਿ ਰਿਹਾ ਕਿ ਇਹਨਾਂ ਦੀ ਵੀ ਜਿਹੜੀ ਜਾਂਚ ਹੈ ਉਹ ਕੀਤੀ ਜਾਵੇ। ਉਹ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਆ ਉਹ ਪੋਤਰੀ ਆ, ਪਰ ਬਾਦਲ ਦਲ ਉੱਥੇ ਵੀ ਗਰਕਿਆ ਹੋਇਆ। ਹੁਣ ਬਾਦਲ ਦਲ 2 ਦਸੰਬਰ ਵਾਲੇ ਫੈਸਲੇ ਨੂੰ ਜਿਹੜਾ ਆ ਉਹ ਬਦਲਵਾਉਣਾ ਚਾਹੁੰਦਾ ਆ, ਲੇਕਿਨ giani harpreet singh ਉਹ ਅੜ ਚੁੱਕੇ ਹੋਏ ਆ। ਉਹ ਕਹਿੰਦੇ ਕਿ ਜੇਕਰ ਕੋਈ ਇਹ ਫੈਸਲੇ ਬਦਲੇ ਜਾਂਦੇ ਆ ਤਾਂ ਮੈਂ ਕਿਸੇ ਵੀ ਇਹੋ ਜਿਹੇ ਸਮਾਗਮ ਦੇ ਵਿੱਚ, ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ। ਤੇ ਇਹਨਾਂ ਨੇ giani harpreet singh ਦੇ ਉੱਤੇ ਭੱਦੇ ਇਲਜ਼ਾਮ ਲਵਾ ਕੇ, ਉਹਨਾਂ ਦੀ ਕਿਰਦਾਰਕੁਸ਼ੀ ਕਰਵਾ ਕੇ ਤੇ ਉਹਨਾਂ ਨੂੰ ਰਾਹ ਦੇ ਵਿੱਚੋਂ ਪਾਸੇ ਕਰਨ ਦਾ ਯਤਨ ਕੀਤਾ। ਜੇ ਪਾਸੇ ਕਰਨਾ ਹੀ ਸੀ ਤਾਂ ਉਹ ਫਿਰ ਧਾਮੀ ਨੂੰ ਕਰਦੇ, ਜਿਹੜਾ ਧਾਮੀ ਇੰਨੀਆਂ ਜਿਹੜੀਆਂ ਗਾਲਾਂ ਆ ਉਹ ਕੱਢ ਰਿਹਾ। ਹਾਲਾਂਕਿ ਧਾਮੀ ਨੂੰ ਅਸਤੀਫਾ ਦੇਣਾ ਚਾਹੀਦਾ ਸੀ ਜਿਹੜਾ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋ ਰਿਹਾ। ਉਲਟਾ ਇਹਨਾਂ ਨੇ giani harpreet singh ਨੂੰ ਵੀ ਪਾਸੇ ਉਲਟਾ ਕਮਿਸ਼ਨ ਨੇ। giani harpreet singh ਦਾ ਤਾਂ ਸੰਗਤ ਦੇ ਵਿੱਚ ਮਾਨ ਸਤਿਕਾਰ ਜਿਹੜਾ ਆ ਉਹ ਬਣਿਆ ਰਹੇਗਾ, ਲੇਕਿਨ ਬਾਦਲ ਦਲ ਜਿਹੜਾ ਆ ਉਹ ਬਿਲਕੁਲ ਜ਼ੀਰੋ ਹੋ ਜਾਏਗਾ। ਪੰਥਕ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਲੱਭਣਾ। ਜਦੋਂ ਜਦੋਂ ਵੀ ਬਾਦਲ ਕੇ ਪਿੰਡਾਂ ਦੇ ਵਿੱਚ ਜਾਣਗੇ ਤਾਂ ਲੋਕ ਇਹਨਾਂ ਨੂੰ ਜਿਹੜਾ ਛਿੱਤਰ ਜ਼ਰੂਰ ਮਾਰਨਗੇ। ਜੋ ਕੁਝ ਇਹਨਾਂ ਨੇ ਜਥੇਦਾਰਾਂ ਦਾ ਹਾਲ ਕੀਤਾ, ਇਹੀ ਕੁਝ ਭਾਈ ਰਣਜੀਤ ਸਿੰਘ ਦੇ ਨਾਲ ਕੀਤਾ ਗਿਆ ਸੀ ਤੇ ਉਹੀ ਕੁਝ ਅੱਜ giani harpreet singh ਦੇ ਨਾਲ ਹੋ ਗਿਆ।
ਅੰਤਰਿਮ ਕਮੇਟੀ ਦੀ ਮੀਟਿੰਗ ਦੀ ਜਗ੍ਹਾ ਬਦਲ ਕੇ ਅੰਮ੍ਰਿਤਸਰ ਤੋਂ ਅੱਜ ਗੁਰਦੁਆਰਾ ਦੇਗਸਰ ਸਾਹਿਬ ਕਰ ਦਿੱਤੀ ਗਈ ਔਰ ਦੂਸਰੇ ਪਾਸੇ ਮੀਟਿੰਗ ਦੀ ਅਗਵਾਈ ਕਰ ਰਹੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਖੁਦ ਇਸ ਵਕਤ ਇਲਜ਼ਾਮਾਂ 'ਚ ਘਿਰੇ ਹੋਏ ਨੇ ਕਿ ਇੱਕ ਔਰਤ ਨੂੰ ਕਿਸ ਕਦਰ ਗਾਲੀ ਗਲੋਚ ਉਹਨਾਂ ਵੱਲੋਂ ਕੀਤਾ ਗਿਆ। ਲੱਗਦਾ ਹੈ ਕਿ ਉਹ ਸ਼ਖਸ ਜਿਹੜਾ ਆਪ ਖੁਦ ਵਿਵਾਦਾਂ 'ਚ ਘਿਰਿਆ, ਉਸ ਨੂੰ ਅਧਿਕਾਰ ਹੈ ਉਸ ਮੀਟਿੰਗ ਦੀ ਅਗਵਾਈ ਕਰੇ ਜਿਸ ਦੇ ਵਿੱਚ ਜਥੇਦਾਰ ਨੂੰ ਲਾਂਭੇ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ?
ਦੇਖੋ, ਹਰਜਿੰਦਰ ਸਿੰਘ ਧਾਮੀ ਨੂੰ ਤਾਂ ਉਸੇ ਦਿਨ ਹੀ ਨੈਤਿਕ ਤੌਰ ਤੇ ਆਪਣਾ ਜਿਹੜਾ ਅਸਤੀਫਾ ਆ ਉਹ ਦੇ ਦੇਣਾ ਚਾਹੀਦਾ ਸੀ, ਜਿਸ ਦਿਨ ਇਹਦੀ ਗਾਲਾਂ ਵਾਲੀ ਵੀਡੀਓ ਆਡੀਓ ਜਿਹੜੀ ਵਾਇਰਲ ਹੋਈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਜਿਹੜਾ ਧਾਮੀ ਉਹ ਬਹੁਤ ਸੁਲਝਿਆ ਹੋਇਆ ਆ, ਉਹ ਬਹੁਤ ਸਿਆਣਾ ਆ, ਉਹ ਬਹੁਤ ਤਜਰਬੇਕਾਰ ਆ, ਉਹ ਇੱਕ ਜੀ ਗੁਰਮੁਖ ਬੰਦਾ, ਉਹ ਨਿਤਾਣਾ ਬੰਦਾ ਆ। ਪਰ ਜਿਸ ਦਿਨ ਧਾਮੀ ਦੀ ਆਡੀਓ ਵਾਇਰਲ ਹੋਈ ਕਿ ਉਹ ਗਾਲਾਂ ਕੱਢ ਰਿਹਾ ਆ, ਉਹ ਵੀ ਸ਼੍ਰੋਮਣੀ ਕਮੇਟੀ ਦੀ ਹੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ, ਤਾਂ ਧਾਮੀ ਦਾ ਵੀ ਜਿਹੜਾ ਕੋਝਾ ਚਿਹਰਾ, ਕਰੂਪ ਚਿਹਰਾ ਆ ਉਹ ਸਿੱਖ ਸੰਗਤਾਂ ਦੇ ਸਾਹਮਣੇ ਆ ਗਿਆ ਕਿ ਇਹ ਕੋਈ ਨਿਮਾਣੇ ਨਿਤਾਣੇ ਨਹੀਂ ਆ, ਇਹ ਇੱਕ ਬਾਦਲ ਦਲ ਦੀ ਇਹੋ ਜਿਹੀ ਜੁੰਡਲੀ ਆ ਜਿਹੜੀ ਲਗਾਤਾਰ ਪੰਥ ਅਤੇ ਪੰਜਾਬ ਨੂੰ ਲੁੱਟ ਰਹੀ ਆ। ਤੇ ਅਸਤੀਫਾ ਤਾਂ ਧਾਮੀ ਨੂੰ ਦੇਣਾ ਚਾਹੀਦਾ ਸੀ, ਉਲਟਾ ਇਹਨਾਂ ਨੇ giani harpreet singh ਨੂੰ ਜਿਹੜਾ ਨਿਸ਼ਾਨਾ ਬਣਾਇਆ। ਇਹਦੇ ਤੋਂ ਪਤਾ ਲੱਗ ਚੁੱਕਾ ਹੋਇਆ ਆ ਕਿ ਇਹ ਸਾਂਝ ਤਾਣਾ ਬਾਣਾ ਜਿਹੜਾ ਉਲਝਿਆ ਹੋਇਆ ਹੈ, ਬਾਦਲ ਦਲ ਨੂੰ ਸੰਗਤ ਜਿਹੜੀ ਆ ਉਹ ਮੂੰਹ ਨਹੀਂ ਲਗਾਏਗੀ। ਜਿਹੜਾ ਧਾਮੀ ਆ ਉਹ ਕੌਣ ਹੁੰਦਾ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਪ੍ਰਧਾਨਗੀ ਕਰਨ ਵਾਲਾ ਤੇ giani harpreet singh ਨੂੰ ਲਾਹੁਣ ਵਾਲਾ? ਜਿਹੜੀ ਇਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਈ, ਉਹਦੇ ਵਿੱਚ ਰਘੁਜੀਤ ਸਿੰਘ ਵਿਰਕ ਵੀ ਆ। ਪਹਿਲਾਂ ਤਾਂ ਉਹਦੀ ਜਿਹੜੀ ਜਾਂਚ ਹੋਣੀ ਚਾਹੀਦੀ। ਜਿਸ ਸਮੇਂ ਬਰਗਾੜੀ ਅਤੇ ਬਹਿਬਲ ਕਾਂਡ ਵਾਪਰੇ, ਉਦੋਂ ਕਰਤਾ ਧਰਤਾ ਇਹ ਰਘੁਜੀਤ ਸਿੰਘ ਵਿਰਕ ਹੀ ਸੀ। ਉਦੋਂ ਕਿਉਂ ਨਹੀਂ ਜਾਂਚ ਮੈਂਬਰੀ ਇਹਨਾਂ ਦੀਆਂ ਕਮੇਟੀਆਂ ਬਣੀਆਂ?
ਉਹੀ ਸਵਾਲ ਮੈਂ ਤੁਹਾਨੂੰ ਕਰਨ ਲੱਗਾ ਸੀ ਕਿ ਤਿੰਨ ਮੈਂਬਰੀ ਜਿਹੜੀ ਨਾ ਕਮੇਟੀ ਬਣਾਈ ਹੈ, ਜਿਹਦੇ ਵਿੱਚ ਰਘੁਵੀਰ ਸਿੰਘ ਵੀ ਸ਼ਾਮਲ ਹੈ ਜਾਂ ਹੋਰ ਜਿਹੜੇ ਦੋ ਲੋਕ ਨੇ, ਉਹ ਸਾਰੇ ਤਾਂ ਹੈਗੇ ਧਾਮੀ ਪੱਖੀ ਨੇ। ਫਿਰ ਲੱਗਦਾ ਕਿ ਉਹ ਜਿਹੜਾ ਪ੍ਰਤੱਖ ਫੈਸਲਾ ਦੇ ਸਕਣਗੇ, ਪਾਰਦਰਸ਼ੀ ਫੈਸਲਾ ਕੋਈ ਦੇ ਸਕਣਗੇ?
ਇਹ ਤਿੰਨ ਮੈਂਬਰੀ ਕਮੇਟੀ ਨੇ ਕੇਵਲ ਸਾਈਨ ਹੀ ਕਰਨੇ ਆ। ਜਿਹੜੀ ਸਕ੍ਰਿਪਟ ਆ, ਫਿਲਮ ਆ, ਉਹ ਪਹਿਲਾਂ ਹੀ ਬਾਦਲ ਕਿਆਂ ਨੇ ਤਿਆਰ ਕਰਕੇ ਤੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ ਹੋਈ ਆ। ਉਹ ਤੇ ਮੋਹਰੇ ਬਣਾਏ ਗਏ ਆ ਉਹ ਤਿੰਨ ਮੈਂਬਰੀ ਕਮੇਟੀ, ਉਹਨਾਂ ਨੇ ਤਾਂ ਬਸ ਜਿਹੜੇ ਸਾਈਨ ਕਰਨੇ, ਤੇ ਉਹ ਜਿਹੜੇ ਤਿੰਨ ਮੈਂਬਰ ਉਹ ਖੁਦ ਇੰਨੇ ਜ਼ਿਆਦਾ ਗਰਕੇ ਹੋਏ ਆ। ਜਿਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਸਿੰਘਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਜਾ ਰਹੀ ਸੀ, ਇਹ ਸਾਰੇ ਉਸ ਹੱਕ ਦੇ ਵਿੱਚ, ਬਾਦਲ ਦਲ ਦੇ ਹੱਕ ਦੇ ਵਿੱਚ ਭੁਗਤਦੇ ਰਹੇ। ਇਹ ਜਾਂਚ ਮੈਂਬਰੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ, ਪਹਿਲਾਂ ਤਾਂ ਇਹਦੀ ਹੀ ਜਾਂਚ ਹੋਣੀ ਚਾਹੀਦੀ ਆ ਕਿ ਉਹ ਬੰਦੇ ਕਿੰਨੇ ਗਰਕੇ ਹੋਏ ਆ। ਇਹ ਕੌਣ ਹੁੰਦੇ ਆ giani harpreet singh ਦੀ ਜਿਹੜੀ ਆ ਜਾਂਚ ਕਰਨ ਵਾਲੇ? ਸੋ ਜਿਹੜਾ ਧਾਮੀ ਆ ਉਹ ਖੁਦ ਪਹਿਲਾਂ ਆਪ ਅਸਤੀਫਾ ਦੇਵੇ, ਕਿਉਂਕਿ ਉਹਨੂੰ ਹੁਣ ਕੋਈ ਅਧਿਕਾਰ ਨਹੀਂ ਰਿਹਾ ਕਿ ਉਹ ਸ਼੍ਰੋਮਣੀ ਕਮੇਟੀ ਦੇ ਸਿਰਮੌਰ ਸੰਸਥਾ ਦੇ ਅਹੁਦੇ ਦੇ ਉੱਤੇ ਜਿਹੜਾ ਬਿਰਾਜਮਾਨ ਰਵੇ। ਉਹਦਾ ਵੀ ਜਿਹੜਾ ਕਰੂਪ ਚਿਹਰਾ ਸਾਹਮਣੇ ਆ ਚੁੱਕਾ ਹੋਇਆ ਆ। ਹਰ ਗੱਲ ਇਹਨਾਂ ਦੇ ਉਲਟ ਪੈ ਰਹੀ ਹੈ। ਕਹਿ ਰਹੇ ਸੀ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚ ਛੇਕੋ, ਤੇ ਧਾਮੀ ਦੀ ਆਪਣੀ ਹੀ ਕਰਤੂਤ ਪੰਥ ਦੇ ਸਾਹਮਣੇ ਆ ਗਈ। ਛੇਕਣਾ ਤਾਂ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚ ਛੇਕੋ, ਜਿਹਦੇ ਰਾਜ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਇੰਨੀਆਂ ਬੇਅਦਬੀਆਂ ਹੋਈਆਂ, ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਉਹ ਖੁਦ ਮੰਨ ਚੁੱਕਾ ਆ ਕਿ ਉਹਨੇ ਇੰਨੇ ਜਿਹੜੇ ਗੁਨਾਹ ਆ ਉਹ ਕੀਤੇ, ਪਰ ਮਾਮੂਲੀ ਤਨਖਾਹ ਲਗਾ ਕੇ ਜਥੇਦਾਰਾਂ ਦੇ ਵੱਲੋਂ ਬਰੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਗਿਆ, ਪਰ ਉਹ ਮਾਮੂਲੀ ਤਨਖਾਹ ਨੂੰ ਵੀ ਨਹੀਂ ਮੰਨ ਰਹੇ। ਉਹ ਕਹਿੰਦੇ ਠੀਕ ਆ, ਭਾਂਡੇ ਮਾਂਜਣ ਤੱਕ ਤੇ ਗੱਲ ਠੀਕ ਆ, ਪਰ ਜਿਹੜੀ ਤੁਸੀਂ ਸਾਡੇ ਕੋਲੋਂ ਸੀਟਾਂ ਖੋਹ ਰਹੇ ਹੋ ਨਾ ਜਾਂ ਅਕਾਲੀ ਦਲ ਦੀ ਅਗਵਾਈ ਖੋਹ ਰਹੇ ਹੋ, ਉਹ ਕਹਿੰਦੇ ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਭਾਵੇਂ ਜੋ ਕੁਝ ਮਰਜ਼ੀ ਕਰੀਏ, ਪਰ ਆਗੂ ਅਸੀਂ ਹੀ ਜਿਹੜਾ ਆ ਉਹ ਬਣ ਕੇ ਰਹਿਣਾ ਆ।
ਜੋ ਪਿਛਲੇ ਦਿਨਾਂ ਤੋਂ ਤਾਣਾ ਬਾਣਾ ਜਿਹੜਾ ਬੁਣਿਆ ਜਾ ਰਿਹਾ, ਜਥੇਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਾਂ ਹੋਰ ਜਿਹੜੇ ਆ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਲੋਕਾਂ ਦੇ ਬੋਲਾਂ ਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ ਕਿ ਜਥੇਦਾਰ ਹੋ ਗਏ ਜਾਂ ਫਿਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਗਿਆ, ਸੁਖਬੀਰ ਬਾਦਲ ਦੇ ਲਿਫਾਫੇ ਤੋਂ ਅੱਜ ਵੀ ਨਿਕਲਦਾ।
ਦੇਖੋ, ਜਥੇਦਾਰ ਹੋਣ, ਪ੍ਰਧਾਨ ਹੋਣ, ਇਹ ਬਾਦਲ ਕੇ ਉਹਨਾਂ ਨੂੰ ਸਿਰਫ ਇੱਕ ਸੀਰੀਆਂ ਵਾਂਗ, ਨੌਕਰਾਂ ਵਾਂਗ, ਤਨਖਾਹਦਾਰ ਮੁਲਾਜ਼ਮਾਂ ਦੇ ਵਾਂਗ ਜਿਹੜਾ ਵਰਤਣਾ ਚਾਹੁੰਦੇ ਆ। ਪਰ ਜੇ ਕੋਈ ਅੱਗੋਂ ਕੋਈ ਗਿਆਨੀ ਭਾਈ ਅਕਾਲੀ ਫੂਲਾ ਸਿੰਘ ਜੀ ਵਾਂਗ ਕੋਈ ਨਿੱਤਰ ਆਉਂਦਾ ਆ, ਥੋੜੀ ਬਹੁਤੀ ਵੀ ਕੋਈ ਅਣਖ ਦੇ ਨਾਲ ਗੱਲ ਰੱਖਣ ਦੀ ਯਤਨ ਕਰਦਾ ਆ, ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰਦਾ, ਤੇ ਬਾਦਲ ਕੇ ਉਹਨੂੰ ਉਸੇ ਵੇਲੇ ਆਪਣੇ ਰਾਹ ਦੇ ਵਿੱਚੋਂ ਜਿਹੜਾ ਆ ਉਹ ਕੱਢ ਦਿੰਦੇ ਆ। ਇਹ ਗੱਲ ਅੱਜ ਸਾਬਤ ਹੋ ਚੁੱਕੀ ਆ ਕਿ ਬਾਦਲ ਕੇ ਸ਼੍ਰੋਮਣੀ ਕਮੇਟੀ ਦੇ ਰਾਹੀਂ ਪੂਰਾ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ ਅਤੇ ਸਾਡੀਆਂ ਸੰਸਥਾਵਾਂ ਦਾ, ਜਥੇਦਾਰਾਂ ਦੇ ਅਹੁਦੇ ਦਾ ਜਿਹੜਾ ਘਾਣ ਆ ਉਹ ਕਰ ਰਹੇ ਆ। ਸੋ ਜਿਹੜੇ ਜਿਹੜੇ ਇਹਨਾਂ ਦੇ ਉੱਤੇ ਇਲਜ਼ਾਮਬਾਜ਼ੀ ਲੱਗਦੇ ਸੀ, ਉਹ ਗੱਲਾਂ ਅੱਜ ਜਿਹੜੀਆਂ ਆ ਉਹ ਪ੍ਰਤੱਖ ਹੋ ਚੁੱਕੀਆਂ ਹੋਈਆਂ ਆ।
ਆਉਣ ਵਾਲੇ ਜਿਹੜਾ ਸਮਾਂ ਹੈ ਕਿਸ ਤਰ੍ਹਾਂ ਦਾ ਦੇਖਦੇ ਹੋ? ਕਿਉਂਕਿ ਜਿਸ ਕਦਰ ਜਥੇਦਾਰਾਂ ਨੂੰ ਵਰਤਿਆ ਜਾ ਰਿਹਾ, ਬਾਦਲ ਪਰਿਵਾਰ ਵੱਲੋਂ। ਹੁਣ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ?
ਦੇਖੋ, ਸਿੱਖ ਕੌਮ ਦਾ ਤਾਂ ਕੁਝ ਨਹੀਂ ਵਿਗੜਨਾ, ਪਰ ਬਾਦਲ ਕੇ ਆਪਣੇ ਵਾਸਤੇ ਜਿਹੜੀ ਖੱਡ ਆ, ਟੋਆ ਆ, ਉਹ ਜ਼ਰੂਰ ਪੁੱਟ ਰਹੇ ਆ। ਤੇ ਇਹ ਜਿਹੜੀ ਖੱਡ ਪੁੱਟੀ ਜਾ ਰਹੀ ਆ ਨਾ, ਚਾਹੇ ਉਹ ਧਾਮੀ ਰਾਹੀਂ ਹੋਵੇ, ਚਾਹੇ ਕਿਸੇ ਹੋਰ ਜਾਤ ਮੈਂਬਰੀ ਕਮੇਟੀ ਰਾਹੀਂ ਹੋਵੇ, ਉਹਦੇ ਵਿੱਚ ਜਿਹੜੇ ਬਾਦਲ ਕੇ ਹੀ ਉਹ ਡਿੱਗਣਗੇ। ਜਿਵੇਂ ਪਹਿਲਾਂ ਇਹ ਸਿੱਖੀ ਦਾ, ਪੰਜਾਬ ਦਾ ਘਾਣ ਕਰਦੇ ਰਹੇ ਆ ਬਾਦਲ ਕੇ, ਅੱਜ ਵੀ ਜਿਹੜਾ ਉੱਥੇ ਹੀ ਖੜੇ ਆ। ਇਹਨਾਂ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ, ਇਹ ਕੁਝ ਵੀ ਜਿਹੜਾ ਨਹੀਂ ਬਦਲੇ। ਅੱਜ ਵੀ ਜਥੇਦਾਰਾਂ ਦੇ ਉੱਤੇ ਜਿਹੜੀ ਧੌਂਸ ਆ, ਇਹ ਜਮਾਉਣੀ ਚਾਹੁੰਦੇ ਆ। ਪਰ ਇਹ ਯਾਦ ਰੱਖਣ, ਜਿਹੜੀ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਨਾ ਕਿ ਬਾਦਲਾਂ ਦਾ ਕੱਖ ਨਹੀਂ ਰਹੇਗਾ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਕਰਵਾਈਆਂ ਜਾਂ ਦੁਸ਼ਟਾਂ ਨੂੰ ਬਚਾਇਆ, ਤੇ ਅੱਜ ਇਹਨਾਂ ਦਾ ਜਿਹੜਾ ਆ ਉਹ ਕੱਖ ਨਹੀਂ ਰਿਹਾ। ਤੇ ਤੁਸੀਂ ਇਹ ਹੀ ਸੋਚੋ ਕਿ ਹੋਰ ਇਹਨਾਂ ਦਾ ਭਵਿੱਖ ਵਿੱਚ ਹੋਰ ਵੀ ਜਿਹੜਾ ਆ ਇਹ ਲੋਕ ਗਰਕ ਹੋ ਜਾਣਗੇ।
ਬਿਲਕੁਲ, ਧੰਨਵਾਦ ਜੀ। ਬਿਲਕੁਲ ਜੀ, ਇਹ ਸਨ ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਈ ਰਣਜੀਤ ਸਿੰਘ ਦਾ ਇਹ ਕਹਿਣਾ ਹੈ ਕਿ ਬੇਸ਼ੱਕ ਇਸ ਵਕਤ ਹਾਲਾਤ ਜੋ ਮਰਜ਼ੀ ਹੋਣ, ਪਰ ਸਮੁੱਚੀ ਸਿੱਖ ਕੌਮ ਜਿਹੜੀ ਹੈ ਉਹ ਇਸ ਵਕਤ giani harpreet singh ਦੇ ਨਾਲ ਖੜੀ ਹੋਈ ਹੈ। ਬੇਸ਼ੱਕ ਉਹਨਾਂ ਦੀਆਂ ਸੇਵਾਵਾਂ ਨੂੰ ਖਤਮ ਕਰਨ ਦਾ ਯਤਨ ਜਿਹੜਾ ਉਹ ਰਲ ਮਿਲ ਕੇ ਜਿਹੜਾ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ giani harpreet singh ਦੇ ਨਾਲ ਸਮੁੱਚਾ ਪੰਜਾਬ ਕੀ ਸਮੁੱਚੀ ਸਿੱਖ ਜਗਤ ਜਿਹੜਾ ਇਸ ਵਕਤ ਖੜਾ ਹੋਇਆ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਜਦ ਮੀਟਿੰਗ ਨੂੰ ਸੰਬੋਧਨ ਕਰਕੇ ਬਾਹਰ ਨਿਕਲੇ, ਪੱਤਰਕਾਰਾਂ ਨੇ ਉਹਨਾਂ ਦੇ ਨਾਲ ਜਿਹੜੀ ਆ ਉਹ giani harpreet singh ਦੇ ਮੁੱਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼ ਇਸ ਗੱਲ ਤੋਂ ਕਰਨ ਤੋਂ ਕੋਈ ਇਨਕਾਰ ਕਰ ਦਿੱਤਾ। ਔਰ ਦੂਸਰੇ ਪਾਸੇ giani harpreet singh ਦਾ ਇਹੀ ਕਹਿਣਾ ਹੈ ਕਿ ਉਹਨਾਂ ਦੀ ਬਲੀ ਜਿਹੜੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ ਹੈ, ਮਹਿਜ਼ ਜਿਹੜੀ ਹੈ ਇਸ ਫੈਸਲੇ ਨੂੰ ਬਦਲਣ ਵਾਸਤੇ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਖੈਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਹੁਣ ਸਮੁੱਚੀ ਸਿੱਖ ਕੌਮ ਦੀਆਂ ਨਿਗਾਹਾਂ ਜਿਹੜੀਆਂ ਟਿਕੀਆਂ ਹੋਈਆਂ ਨੇ ਕਿ ਉਹ ਕਿਸ ਤਰ੍ਹਾਂ ਦੇ ਫੈਸਲੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਲੈਂਦੇ ਨੇ, ਕਿਉਂਕਿ ਉਹ ਸਮਾਂ ਸੀ ਜਦੋਂ giani harpreet singh ਵੱਲੋਂ ਅਸਤੀਫਾ ਦੇਣ ਦੀ ਗੱਲ ਕਹੀ ਗਈ ਸੀ ਤਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਜੇਕਰ giani harpreet singh ਦਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਤਾਂ ਅਸੀਂ ਸਾਰੇ ਜਿਹੜੇ ਆ ਉਹ ਅਸਤੀਫਾ ਦੇਵਾਂਗੇ। ਹੁਣ ਦੇਖਦੇ ਹਾਂ ਕਿ ਜਥੇਦਾਰ ਜਿਹੜੇ ਨੇ ਉਹ giani harpreet singh ਦੇ ਹੱਕ ਕਿੰਨਾ ਕੁ ਖੜਦੇ ਨੇ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਮੁਕੇਸ਼ ਬਿਆਵਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।